ਪਾਰੀ ਮੀਂਹ ਦੇ ਚੱਲਦਿਆਂ ਗਰੀਬ ਮਜ਼ਦੂਰ ਦੇ ਘਰ ਦੀ ਕੰਧ ਡਿੱਗ ਗਈ ਹੈ ਘਰ ਦੇ ਵਿੱਚ ਤਰੇੜਾ ਆ ਚੁੱਕਿਆ ਨੇ ਤੇ ਭਾਰੀ ਨੁਕਸਾਨ ਹੋ ਗਿਆ ਤੇ ਹੁਣੇ ਪਰਿਵਾਰ ਮਦਦ ਦੀ ਅਪੀਲ ਕਰ ਰਿਹਾ ਹੈ ਤਾਂ ਸਮਰਾਲਾ ਦੇ ਵਿੱਚ ਬੀਤੇ ਦਿਨਾਂ ਤੋਂ ਪੈ ਰਹੀ ਬਰਸਾਤ ਦੇ ਕਾਰਨ ਲੋਕ ਇੱਕ ਪਾਸੇ ਗਰਮੀ ਤੋਂ ਤਰਾਹਤ ਮਹਿਸੂਸ ਕਰ ਰਹੇ ਨੇ ਪਰ ਦੂਜੇ ਪਾਸੇ ਇਸ ਬਰਸਾਤ ਨੇ ਕਿ ਗਰੀਬ ਪਰਿਵਾਰ ਤੇ ਦੁੱਖਾਂ ਦਾ ਪਹਾੜ ਲੈ ਆਂਦਾ ਦਰਜਲ ਪਰਿਵਾਰ ਦੇ ਕਾਂਦ ਦੇ ਗਏ ਘਰ ਦਾ ਜਿਹੜਾ ਬੁਰਾ ਹਾਲ ਹੋ ਚੁੱਕਿਆ ਹੈ ਮਕਾਨ ਦੀ ਕੰਧ ਡਿੱਗੀ ਹੈ ਜਿਸ ਦੇ ਨਾਲ ਦੋ ਕਮਰੇ ਤੇ ਖਾਨਾ ਤੇ ਖਾਨਾ ਇਸ ਘਰ ਦੇ ਵਿੱਚ ਬਣਿਆ ਹੋਇਆ ਸੀ ਤੇਜ਼ਮੀਦ ਦੇ ਚਲਦਿਆ ਜਿੱਥੇ ਪਰਿਵਾਰ ਦਾ ਕਾਫੀ ਨੁਕਸਾਨ ਹੋ ਗਿਆ ਉਹਨੇ ਗਰੀਬ ਪਰਿਵਾਰ ਮਦਦ ਦੇ ਲਈ ਜਿਹੜੀ ਅਪੀਲ ਕਰ ਰਿਹਾ ਦੇਰ ਇਸ ਪਰਿਵਾਰ ਨੇ ਦੋਸ਼ ਲਾਇਆ ਕਿ ਘਰ ਦੇ ਨਾਲ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਖੇਤ ਨੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵੱਲੋਂ ਇੱਕ ਕਾਂਦ ਬਣਾਈ ਗਈ ਸੀ ਕਾਂਦ ਦੇ ਨਾਲ ਪਈ ਮਿੱਟੀ ਚੁੱਕ ਲਈ ਗਈ ਸੀ ਜਿਸ ਕਾਰਨ ਕਿ ਪਾਰੀਮੀਦ ਨਾ ਕਾਂਦ ਦੀਆਂ ਨੀਆਂ ਦੇ ਵਿੱਚ ਪਾਣੀ ਪੈ ਗਿਆ ਤੇ ਕਾਂਦ ਡਿੱਗ ਗਈ ਉਧਰ ਦੂਜੇ ਪਾਸੇ ਇਸੇ ਦਰਮਿਆਨ ਖੇਤੀ ਵਿਗਿਆਨ ਕੇਂਦਰ ਦੇ ਡਾਕਟਰ ਦਾਇਕ ਕਹਿਣਾ ਹੈ ਕਿ ਗਿਰੀ ਹੋਈ ਕੰਦ ਖੇਤੀ ਵਿਗਿਆਨ ਕੇਂਦਰ ਸਮਰਾਲਾ ਦੇ ਵੱਲੋਂ ਇਸਤੇ ਕੋਈ ਵੀ ਜਿਹੜੀ ਕਾਰਵਾਈ ਉਹ ਨਹੀਂ ਕੀਤੀ। ਉਹਨਾਂ ਦਾਇਕ ਕਹਿਣਾ ਹੈ ਕਿ ਮੁਹੱਲਾ ਵਾਸੀਆਂ ਦੇ ਵੱਲੋਂ ਖੇਤੀ ਵਿਗਿਆਨ ਕੇਂਦਰ ਦੀ ਜ਼ਮੀਨ ਦੇ ਵਿੱਚ ਗੰਦਾ ਪਾਣੀ ਸੁੱਟਿਆ ਜਾਂਦਾ ਹੈ ਤੇ ਮੁਹੱਲੇ ਦੀ ਸਾਰੀ ਗੰਦਗੀ ਜ਼ਮੀਨ ਦੇ ਵਿੱਚ ਸੁੱਟੀ ਗਈ ਹੈ ਜੋ ਕਿ ਗਲਤ ਹੈ ਤੇ ਇਸੇ ਦੇ ਚੱਲਦੇ ਅਜਿਹਾ ਹੋਇਆ ਹੈ। ਹਾਲਾਂਕਿ ਹੁਣ ਇਸ ਬਾਬਤ ਉਹਨਾਂ ਦਾ ਕਹਿਣਾ ਹੈ ਕਿ ਜ਼ਮੀਨ ਦੇ ਵਿੱਚ ਆਧੁਨਿਕ ਕਿਸਮ ਦੇ ਬੀਜ ਬੀਜੇ ਜਾਂਦੇ ਨੇ। ਇਹ ਬੀਜ ਅੱਗੇ ਕਿਸਾਨਾਂ ਤੱਕ ਪਹੁੰਚਾਏ ਜਾਂਦੇ ਨੇ ਪਰ ਇੱਥੇ ਗੰਦ ਜੀ ਜਿਹੜੀ ਇਹ ਲੋਕਾ ਵੱਲੋਂ ਸਿੱਟੀ ਜਾ ਰਹੀ ਹੈ ਕੀ ਨਾਮ ਤੁਹਾਡਾ ਸਨੀ ਆ ਜੀ ਕਿੱਥੇ ਰਹਿੰਦੇ ਹੋ ਤੇ ਡਾਕਟਰ ਮੇਰੇ ਨਾਲ ਗੱਲ ਕਰਨਗੇ ਇਹ ਨਸਖਾਨ ਹੋ ਗਿਆ ਇਹ ਸਵੇਰੇ 6:30 ਵਜੇ ਤੇ ਲੈਟਰਨ ਬਾਥਰੂਮ ਬਣਿਆਵਦਾ ਸੀਗਾ ਜੀ ਕੰਦ ਵੀ ਸੀਗੀ ਤੇ ਹੋ ਜਾਣੀ ਨਸਖਾਨ ਤੇ ਮਕਾਨ ਦੇ ਵੀ ਟੇੜਾ ਪੈ ਗਏ ਤੇ ਜਾਣ ਕੇ ਫਿਰ ਇਹ ਦੋ ਦਿਨਾਂ ਦਾ ਜਾਣ ਕੇ ਜਿਹੜਾ ਮੀਂਹ ਪਿਆ ਵਾ ਉਹਦੇ ਕਾਰਨ ਹੋਇਆ ਜੋ ਕੁਝ ਹੋਇਆ ਜੀ ਕਾਂਦ ਕਿੱਧਰ ਨੂੰ ਗਿਰੀ ਆ ਅੰਦਰ ਨੂੰ ਗਿਰੀ ਆ ਬਾਹਰ ਨੂੰ ਗਿਰੀ ਕਾਂਦ ਜੀ ਪਰਲੇ ਸਾਈਡ ਨੂੰ ਗਿਰੀ ਆ ਜੀ ਖੇਤ ਆ ਜੀ ਇਹ ਸਰਕਾਰੀ ਮੈਕਦਾਂ ਦਾ ਲੱਗਦਾ ਵੀ ਖੇਤ ਤੇ ਜਿੱਥੇ ਜੀ ਬੀਜ ਜਿਆ ਕੋ ਪੈਦਾ ਹੁੰਦਾ ਇਹਨਾਂ ਦਾ ਤੇ ਜਾਨਕਿ ਉਹਨਾਂ ਨੇ ਜਾਨਕਿ ਮਿੱਟੀ ਖਿੱਚ ਲਈ ਤੇ ਕਾਂਦ ਦੇ ਨਾਲ ਨਾਲ ਦੇ ਜੀ 4 ਇੰਚ ਕਾਂਦ ਇਹਨਾਂ ਨੇ ਬਣਾਏ ਸੀ ਜਾਨਕਿ ਕੋਈ ਸੁਵਿਧਾ ਹੈ ਨਹੀਂ ਸੀ ਕਾਂਦ ਦੀ ਉਹਨਾਂ ਨੇ ਪਰਲੇ ਪਾਸੇ ਕੀਤੀ ਇਹ ਕਾਧੂ ਕਰਦਿਆ ਕਰਦਿਆ ਇਹਨਾਂ ਨੇ ਦੋ ਤਾ ਦੋ ਦਿਨ ਮੀਂਹ ਪਿਆ ਵਾ ਤੇ ਜਦੋਂ ਕਾਂਦ ਗਿਰ ਗਈ ਲੈਟਰ ਬਾਥਰੂਮ ਵੀ ਜਾਨਕਿ ਨਸਕਾਨ ਕੋਈ ਨਹੀਂ ਆ ਜਾਨਕਿ ਬੱਚੇ ਬਚ ਗਏ ਤੇ ਜਾਣ ਕੇ ਮਕਾਨ ਦੇ ਤਰੇੜਾ ਆ ਗਏ ਅੰਦਰ ਵੀ ਆ ਗਏ ਤੇ ਬਾਹਰ ਵੀ ਆ ਗਏ ਸੀ ਸਾਹਿਬ ਨੂੰ ਇਹ ਸਬੰਧੀ ਦੱਸਿਆ ਤੁਸੀਂ ਹਾਂਜੀ ਅਸੀਂ ਐਮਸੀ ਘਾੜ ਗਿਆ ਲੈ ਤੇ ਉਹ ਕਹਿੰਦੇ ਕਿ ਆਈ ਅਸੀਂ 10 20 ਮਿੰਟ ਤੱਕ ਆ ਰਹੇ ਹਾਂ ਜੀ ਤੇ ਸਾਢੇ 6 ਵਜੇ ਸਾਡੀ ਮਦਦ ਕੀਤੀ ਜਾਵੇ ਜੀ ਅਸੀਂ ਇਹ ਚਾਹੁੰਦੇ ਅਸੀਂ ਇਹ ਦਿਹਾੜੀ ਜੋ ਤੇਰੇ ਬੰਦੇ ਆ ਕੀ ਨਾਮ ਕਰ ਅਰੇ ਖਾ ਆ ਕਿੱਥੇ ਰਹਿੰਦੇ ਡਾਕਟਰ ਮੀਤ ਕਲੋਨੀ ਕੀ ਹੋਇਆ ਮੈਂ ਸਵੇਰੇ 6 ਵਜੇ ਮੈਂ ਉੱਠੀ ਆ ਤੁਮਨੇ ਚਾਹ ਕਰਨੇ ਉੱਠੀ ਸੀ ਫਿਰ ਮਨ ਨੂੰ ਪਤਾ ਲੱਗਿਆ ਮੈਂ ਬਾਹਰ ਫਿਰ ਕੇ ਅੰਨਵੜੀ ਤੇ ਮੇਰੇ ਬੱਚੇ ਵੀ ਨਾਲ ਖੜੇ ਸੀ ਕੰਦ ਡਿੱਗੀ ਪਰਲਾ ਪਾਸੇ ਉਹਨਾਂ ਨੇ ਮਿੱਟੀ ਖਿੱਚੀ ਜਦੀ ਕੰਦ ਡਿੱਗੀ ਮਿੱਟੀ ਖਿੱਚੀ ਇੱਕ ਏਟਾੜੇ ਨੇ ਏਟਾੜੇ ਨੇ ਮਿੱਟੀ ਚਾਰ ਪੰਜ ਦਿਨ ਪਰਸੋਂ ਉਲਿਆ ਤਿੰਨ ਚਾਰ ਦਿਨ ਹੋ ਗਏ ਇਹ ਟ੍ਰੈਲੀਆਂ ਭਰ-ਭਰ ਕੇ ਲੈ ਕੇ ਗਏ ਮਿੱਟੀ ਦੀਆਂ ਉਹ ਸਾਡੀ ਕੱਲ ਨੂੰ ਪੋਲ ਪੈ ਗਈ ਇਹ ਅੰਦਰ-ਅੰਦਰ ਗਾਹ ਬਣੀ ਗਿਆ ਰਾਜ ਕਰਕੇ ਮੇਰੀ ਕੰਦ ਸਾਰੇ ਹੱਥ ਨੂੰ ਡਿੱਗੇ ਅੰਦਰ ਵੀ 13 ਆ ਗਿਆ ਬਾਹਰ ਵੀ 13 ਸਾਰੀ ਕੰਦਾਂ ਕੰਦ-ਕੁੰਦ ਸਾਰੀ ਡਿੱਗੀ ਗਈ ਤੁਹਾਡੇ ਘਰ ਤੇ ਕੀ ਕੰਮ ਕਰਦੇ ਆ ਦਿਆੜੀ ਜੋਤੇ ਕਰਦੇ ਆ ਕਰਦੇ ਹੋਰ ਮੈਂ ਤਾਂ ਬੋਤਲ ਬੂਤਲਾ ਚੁੱਕੇ ਕਵਾੜਾ ਖੂੜਾ ਇਕੱਠਾ ਕਰਕੇ ਫੇਰ ਬਣਾਇਆ ਸੀ ਹੋਰ ਉਹ ਮੈਂ ਗਰੀਬੰਦਾ ਕਿਆ ਕਰ ਸਕਦੇ ਆ ਸੀ ਮੇਰੇ ਤਾਂ ਨਿਕੇ ਨਿਕੇ ਜੁਆ ਗਏ ਬਚ ਗਏ ਮੇਰੇ ਜੁਆਕ ਉਹਨਾਂ ਦੇ ਸੱਟਾਂ ਨਹੀਂ ਲੱਗੀਆਂ ਸਭ ਬਚ ਗਏ ਉਪਰ ਚਲ ਉਹਨਾਂ ਨੂੰ ਮੈਂ ਚੱਕੇ ਪਜਾਰ ਲੱਤੇ ਉਹ ਜਦ ਹੀ ਖੰਦ ਡਿੱਗ ਗਈ ਸਾਰਾ ਕੁਝ ਡਿੱਗ ਗਿਆ ਚੁੱਲਾ ਵੀ गिर ਗਿਆ ਪੱਥਰ ਵੀ ਗਿਰ ਗਿਆ ਤਵਾ ਵੀ ਗਿਰ ਗਿਆ ਉਹਨਾਂ ਨਾਲ ਬਣਾ ਕੇ ਕਿਦੇ ਉੱਤੇ ਖਾਵਾ ਇਹ ਕੰਦ ਆਪਣੇ ਘਰ ਵਾਲੇ ਪਾਸੇ ਗਿਰੀ ਹੈ ਬਾਹਰ ਗਿਰੀ ਬਾਹਰਲੇ ਪਾਸੇ ਗਿਰੀ ਪਰਲੇ ਪਾਸੇ ਬਾਚ ਆਇਆ ਹੋ ਗਿਆ ਪਰਲੇ ਪਾਸੇ ਗਿਰੀ ਜੇ ਅੰਦਰ ਨੂੰ ਗਿਰ ਜਾਂਦੀ ਮੇਰਾ ਨਸਕਾਨ ਬਹੁਤ ਸੀ ਇਹ ਕਰੋ ਵੀ ਕੰਦ ਤੋਂ ਬਣੀ ਹੋਈ ਹੈ ਇਹ ਕੰਦ ਤੋਂ ਤਾਂ ਹੋ ਗਈ ਸਾਲ ਹੋ ਗਈ ਹੁਣ ਕੰਦ ਬਣੀ ਨੂੰ ਸਾਲ ਹੋ ਗਈ ਇਹ ਕੰਦ ਬਣੀ ਨੂੰ ਅ ਡੇਰਨ ਦਾ ਕਾਰਨ ਪਤਾ ਲੱਗਿਆ ਕਿਉਂ ਗਰੀ ਇਹ ਗਿਰਦਾ ਨਾ ਮੈਨੂੰ ਨਹੀਂ ਪਤਾ ਲੱਗਿਆ ਕਰ ਪਰ ਤਾਂ ਪਤਾ ਲੱਗਿਆ ਅੰਦਰ ਨੂੰ ਤੋਂ ਮੇਰਾ ਸਾਫ ਹੀ ਮਕਾਨ ਸੀ ਉਧਰ ਤੋਂ ਥੱਲੇ ਥੱਲੇ ਘਾਰ ਹੁੰਦੀ ਰਹੀ ਉਹ ਕਾਰ ਦੇ ਭਜਨ ਨਾਲ ਥੱਲੇ ਪੈ ਗਿਆ ਉੱਪਰਲੇ ਪਾਸੇ गिर ਗਿਆ ਕੀ ਮੰਗ ਕੀ ਕਰਦੇ ਹੋ ਸਾਨੂੰ ਮਦਦ ਹੋਣੀ ਚਾਹੀਦੀ ਮੇਰਾ ਟੱਟਰੂ ਬਣ ਜਾਵੇ ਮੇਰੀ ਇਹ ਕੰਦ ਬਣ ਜਾਵੇ ਬਸ ਹੋਰ ਮੈਂ ਕੁਝ ਨਹੀਂ ਮੰਗਦੀ ਹੋਰ ਮੈਂ ਮੇਰਾ ਨਾਮ ਰਜਨੀ ਬਾੜ ਨੰਬਰ 17 ਦੀ ਐਮਸੀ ਬੋਲ ਰਹੀ ਹਾਂ ਡਾਕਟਰ ਮੇਰਕਰ ਕਲੋਨੀ ਤੋਂ ਮੇਰਾ ਡਾਕਟਰ ਮੇਰਕਰ ਕਲੋਨੀ ਦੇ ਵਿੱਚ ਕੱਲੇ ਜਦੋਂ ਜਿਹੜਾ ਜਿਹੜਾ ਮੀਂਹ ਪਿਆ ਆਪਣਾ ਪਹਿਲੇ ਮੀਂਹ ਸੀਗਾ ਹਜੇ ਮੇਂ ਨੇ ਬਹੁਤ ਨੁਕਸਾਨ ਕੀਤਾ ਮੁਹੱਲੇ ਦੇ ਵਿੱਚ ਇੱਕ ਤਾਂ ਜਿਹੜੀ ਸਾਡੇ ਉਧਰ ਗਲੀ ਬਣੀ ਹੋਈ ਆ ਉਹਦੇ ਵਿੱਚ ਪਾਪਾਂ ਦਾ ਕੰਮ ਨਹੀਂ ਹੋਇਆ ਹੈਗਾ ਉਹਦੇ ਕਰਕੇ ਲੋਕਾਂ ਲੋਕ ਰਾਤ ਭੁੱਖੇ ਹੀ ਸੁੱਤੇ ਨੇ ਰੋਟੀ ਤੋਂ ਬਿਨਾਂ ਹੀ ਸੁੱਤੇ ਨੇ ਮੈਨੂੰ ਸਾਰੇ ਰਾਤ ਫੋਨ ਕਰਦੇ ਰਹੇ ਮੈਡਮ ਟੈਂਕਰ ਭੇਜ ਦਿਓ ਟੈਂਕਰ ਭੇਜ ਦਿਓ ਪਰ ਕਮੇਟੀ ਵਾਲਿਆਂ ਨੂੰ ਮੇਰਾ ਫੋਨ ਹੀ ਨਹੀਂ ਚੱਤਿਆ ਹੈਗਾ ਹਾਂਜੀ ਉਹਦਾ ਵੀ ਮੈਨੂੰ ਬਹੁਤ ਹੈਗਾ ਕਮੇਟੀ ਦੇ ਵਿੱਚ ਕਿ ਕੋਈ ਨਾ ਕੋਈ ਚਲ ਗਰੀਬਾਂ ਦੀ ਹੈਲਪ ਕਰ ਦੰਦੇ ਤਾਂ ਬਹੁਤ ਜ਼ਿਆਦਾ ਬੈਸਟ ਸੀ ਸਾਰੇ ਲੋਕ ਭੁੱਖੇ ਸੁੱਤੇ ਨੇ ਰਾਤ ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀ ਉਹਨਾਂ ਦੇ ਤੇ ਨੰਬਰ 2 ਤੇ ਇੱਕ ਇਹ ਹੈਗਾ ਕਿ ਜਿਹੜਾ ਇਧਰ ਮਤਲਬ ਜ਼ਮੀਨ ਪੈਂਦੀ ਆ ਫਾਰਮ ਦੀ ਜ਼ਮੀਨ ਪੈਂਦੀ ਆ ਇਹ ਇਹ ਜਮੀਨ ਵਾਲਿਆਂ ਨੇ ਆ ਮਤਲਬ ਸਾਰੀ ਜ਼ਮੀਨ ਜਿਹੜੀ ਲੋਕਾਂ ਦੇ ਕੰਦਾ ਦੇ ਨਾਲ ਮਿੱਟੀ ਵੀ ਸੀਗੀ ਉਹਨੂੰ ਵੀ ਆਪਣੀ ਜ਼ਮੀਨ ਦੇ ਵਿੱਚ ਮਿਕਸ ਕਰ ਲਿਆ ਜਿਹਦੇ ਨਾਲ ਨਾ ਸਣੀਆ ਹੁੰਦਾ ਇਹਦਾ ਘਰ ਡੇਗ ਗਿਆ ਸਵੇਰੇ ਉਹਦੇ ਮੁੱਟੀ ਕਰਕੇ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਚਾਰੇ ਦਾ ਘਰ ਡੇਗ ਗਿਆ ਬੱਚੇ ਦਾ ਪਰਿਵਾਰ ਦਾ ਮਤਲਬ ਬਚਾਅ ਹੋ ਗਿਆ ਪਰ ਮੈਂ ਚਾਹੁੰਦੀ ਆ ਕਿ ਸਰਕਾਰ ਔਰ ਫਾਰਮ ਵਾਲਿਆਂ ਨੂੰ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ ਇੱਕ ਇਹ કૃષਿ ਵਿਗਿਆਨ ਵਾਲਿਆ ਆਪਣੇ ਆਪ ਸਮਰਾਲੇ ਤੋਂ કૃષਿ ਵਿਗਿਆਨ ਆ ਇਹਨਾਂ ਦੀ ਜਿਹੜੀ ਜ਼ਮੀਨ ਕੰਦੀ ਆ ਪਿੱਛੇ ਫਾਰਮ ਦੀ ਠੀਕ ਹੈ ਬੈਸੇ ਤਾਂ ਇਹਨਾਂ ਨੇ ਕੰਦ ਦੇ ਵੀ ਇਹਨਾਂ ਨੇ ਵੀ ਕੰਦ ਬਣਾਈ ਹੋਈ ਸੀ ਪਰ ਇਹਨਾਂ ਨੇ ਕੰਦ ਦੇ ਨਾਲ ਉਹ ਮਿੱਟੀ ਚੱਕ ਲਈ ਜਿਹੜੀ ਮਿੱਟੀ ਚੱਕਣ ਕਰਕੇ ਰਾਤ ਖਾਰ ਪੈਨ ਕਰਕੇ ਉਹਨਾਂ ਦਾ ਘਰ ਡਿੱਗ ਗਿਆ ਹੁਣ ਇਹਨਾਂ ਦਾ ਬਹੁਤ ਨੁਕਸਾਨ ਹੋਇਆ ਮੈਂ ਤਾਂ ਇਹ ਰਿਕੁਐਸਟ ਕਰ ਚਾਹਦੀ ਆ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ ਵੱਧ ਤੋਂ ਵੱਧ ਜੀ ਹਾਂਜੀ ਸਾਰੇ ਇਹਨਾਂ ਦੀ ਟਾਇਲਟ ਵਗੈਰਾ ਟੁੱਟ ਗਈ ਹੈਗੀ ਇਹਨਾਂ ਦੇ ਘਰ ਟੁੱਟ ਗਿਆ ਹੈਗਾ ਜਿਹੜਾ ਇਹਨਾਂ ਨੇ ਹੋਰ ਬਾਥਰੂਮ ਵਗੈਰਾ ਜੋ ਵੀ ਕਾਫੀ ਨੁਕਸਾਨ ਹੋ ਚੁੱਕਾ ਹੈ ਇਸ ਪਰਿਵਾਰ ਦਾ ਪਰ ਜਾਨ ਬਚ ਗਈ ਸਭ ਦੀ ਮੇਰਾ ਨਾਮ ਮੋਨ ਡਾਕਟਰ ਵੀਪਕਪਾਲ ਸਿੰਘ ਮੈਂ ਸਹਾਇਕ ਪ੍ਰੋਫੈਸਰ ਫੋਲੋ ਵਿਗਿਆਨੀ ਪੀ ਐਜੂਕੇਸ਼ਨ ਵਿਗਿਆਨ ਕੇਂਦਰ ਸੰਵਾਲੇ ਵਿਖੇ ਆ ਡਾਕਟਰ ਇੱਕ ਕੰਪਲੇਟ ਆ ਮਤਲਬ ਕਿਸੇ ਨੇ ਡਾਕਟਰ ਅੰਦੇਸ਼ ਕਰ ਨਜ਼ਰ ਦੇ ਕੇ ਚੈੱਕ ਘਰ ਵੀ ਕੰਦ ਗਰੀ ਆ ਉਹਨਾਂ ਨੇ ਇਲਜ਼ਾਮ ਲਗਾਏ ਆ ਵੀ ਕੇਵੀ ਕੇ ਦੀ ਜਿਹੜੀ ਕੰਦ ਦੇ ਨਾਲ ਮਿੱਟੀ ਇਸ ਦੀ ਸਪੋਟ ਹੁੰਦੀ ਸੀ ਵੀ ਉਹ ਕੇਵੀ ਕੇ ਨੇ ਚੱਕ ਲਈਏ ਇਸ ਕਾਰਨ ਕੰਦ ਗਰੀ ਹੋਵੇ ਦੇਖੋ ਜੀ ਇਹ ਬੇਬੁਲਿਆਬਾ ਦਾ ਇਲਜ਼ਾਮ ਕੇਵੀ ਕਿਤੇ ਲਾਇਆ ਗਿਆ ਅਸਲ ਦੇ ਵਿੱਚ ਕਾਂਦੀ ਨਾਲ ਜਿਹੜੀ ਮਿੱਟੀ ਦੀ ਸਪੋਰਟ ਆ ਬਿਲਕੁਲ ਨਹੀਂ ਚੱਕੀ ਗਈ ਉਹ ਮਿੱਟੀ ਅੱਜ ਵੀ ਉੱਥੇ ਉਮੀ ਆ ਉਸੇ ਤਰ੍ਹਾਂ ਇਹ ਸਪੋਰਟ ਆ ਸਭੋਂ ਦੀ ਇਹ ਜਿਹੜੇ ਆਪਣੇ ਟਰੇਲ ਵਾਲੇ ਬੰਦੇ ਨੇ ਇਸ ਸਾਡੇ ਫਾਰਮੂ ਦੇ ਵਿੱਚ ਆਪਦੇ ਟਾਇਲਟਸ ਦਾ ਗੰਦਾ ਗੰਦਾ ਪਾਣੀ ਸਾਡੇ ਕਿਵੇਂ ਕਿਤੇ ਫਾਰਮ ਵਿੱਚ ਪਾਉਂਦੇ ਆ ਸਾਡੀਆਂ ਫਸਲਾਂ ਖਰਾਬ ਕਰਦੇ ਜਿਹੜੀਆਂ ਅਸੀਂ ਉਹਨੇ ਕਿਸਾਨਾਂ ਹਿੱਤ ਬੀਜ ਵਾਸਤੇ ਫਸਲ ਪੈਦਾ ਕਰਦੇ ਆ ਉਹਨੇ ਸੀਵੇ ਦਾ ਪਾਣੀ ਛੱਡਦੇ ਆ ਉਹਦੇ ਬਾਬਤ ਅਸੀਂ ਕਈ ਵਾਰੀ ਤੁਹਾਡੇ ਸਾਹਮਣੇ ਸਾਡੇ ਕੋਲ ਹੈਗੇ ਨੇ ਅਸੀਂ ਐਸਡੀਐਮ ਸਾਹਿਬ ਨੂੰ ਐਸਐਚਓ ਸਾਹਿਬ ਨੂੰ ਤੇ ਵੀ ਸਾਬ ਨੂੰ ਚਿੱਠੀਆਂ ਲਿਖੀਆਂ ਉਹਦੇ ਵਿੱਚ ਵੀ ਸਾਡੇ ਇਹ ਕਿਸ ਤਰ੍ਹਾਂ ਮਤਲਬ ਇਹ ਗਟਰਸ ਦੇ ਵਿੱਚ ਦਾ ਪਾਣੀ ਸਿੱਲੇ ਕਿਵੇਂ ਕਿਸਟਾ ਜਾਂਦਾ ਉਸ ਤੋਂ ਬਾਅਦ ਚ ਅਸੀਂ ਆਪਦੇ ਤੁਮ ਇਥੇ ਵੀ ਕੰਧ ਦੇ ਨਾਲ ਇਹਨਾਂ ਨੂੰ ਚਾਹੀਦਾ ਨਾ ਵੀ ਤੁਸੀਂ ਆਪ ਦੀ ਗੰਦ ਖੁਦ ਕਰੋ ਖੁਦ ਵੀ ਗੰਦ ਨਹੀਂ ਕਰਦੇ ਸਾਡੀ ਕੰਧ ਦੇ ਨਾਲ ਇਹਨੇ ਪਖਾਨੇ ਬਣਾਏ ਆ ਉਹਦੇ ਬਾਬਤ ਇਹਨਾਂ ਤੋਂ ਪਹਿਲਾਂ ਅਸੀਂ ਬਿਆਨ ਵੀ ਲਿਆ ਸੀਗਾ ਜਿਸ ਸਾਡੇ ਕੋਲ ਬਿਆਨ ਉਹਨਾਂ ਲਿਖਤੀ ਕੋਰਗਾਈ ਵਿੱਚ ਲਿਖਿਆ ਹੋਇਆ ਹੈ ਕਿ ਅਸੀਂ ਵੀ ਸਹੀਲ ਕਮਾਨ ਨੇ ਲਿਖ ਦਿੱਤਾ ਬਿਆਨ ਵੀ ਅਸੀਂ ਆਪ ਵੀ ਇਹ ਕੰਮ ਖੁਦ ਕਰਾਂਗੇ ਕੀ ਵੀ ਕਿਹਦੀ ਕੰਨਾਂ ਦੇ ਨਾਲ ਅਸੀਂ ਉਹ ਪਖਾਨੇ ਨਹੀਂ ਬਣਾਵਾਂਗੇ ਤੇ ਉਸ ਤੋਂ ਬਾਅਦ ਦੂਰ ਬਾਰੇ ਪਖਾਨੇ ਦਾ ਪਾਣੀ ਨਾ ਪਾਣੀ ਨਾ ਬਾਹਰ ਨੂੰ ਕਰਾਂਗੇ ਪਰ ਉਸ ਸਿਲਟ ਇਹਨਾਂ ਨੇ ਕੀ ਵੀ ਕਿਹਦੇ ਕੰਨਾਂ ਦੇ ਨਾਲ ਪਖਾਨੇ ਬਣਾਏ ਉਹਨਾਂ ਦਾ ਪਾਣੀ ਦਾ ਵੇਸਟੇਜ ਉਹ ਕਿੱਦੀ ਕਿਨੂੰ ਕੱਢਿਆ ਸਾਡੀ ਲੀਵਰ ਖੁਦ ਸੀ ਲੀਵਰ ਭੇਜ ਗਈ ਅਸੀਂ ਉਹਨਾਂ ਦੇ ਗਟਰ ਬੰਦ ਕੀਤੇ ਕਈ ਵਾਰੀ ਇਹ ਵੀ ਕਾਰਜ ਸਟਾਰਕ ਵਾਲਿਆਂ ਨੂੰ ਨਵੀਂ ਕਾਉਂਸਲ ਨੂੰ ਬੁਲਾ ਕੇ ਉਹਨਾਂ ਨੇ ਗਟਰ ਸਾਡੇ ਉਹਦੀ ਗੰਦਾ ਪਾਣੀ ਤੇ ਪਾਇਆ ਟੋਬਾ ਬਣਾਤਾ ਹੈ ਉਹਦਾ ਪਾਣੀ ਵੀ ਕੱਢ ਕੇ ਗਏ ਸੋ ਇਹ ਜਿਹੜੇ ਜੀ ਵੀ ਕੰਦ ਨਿੱਗੀਆਂ ਇਹ ਮਤਲਬ ਉਹਨਾਂ ਦੇ ਜਾਨਵਰ ਖੋਦੇ ਆਪ ਹੀ ਨਹੀਂ ਤੇ ਉਹਨਾਂ ਨੇ ਕੀ ਵੀ ਕਿਤੇ ਖਾਨਦ ਨੂੰ ਖੋਦ ਦੇ ਵਿੱਚ ਪਾਣੀ ਲਾ ਲਗੇ ਪੋਲਾ ਕੀਤਾ ਕੰਦ ਨੂੰ ਜੀ ਕਰਕੇ ਬਾਸਾਂ ਵਿੱਚ ਹੋਣੇ ਕੰਦ ਨੂੰ ਦਿੱਗੀ ਆ ਆ ਡਾਕਟਰ ਸਾਹਿਬ ਇਹ ਜੇ ਉਹਨਾਂ ਨੇ ਆਪਣੀ ਕੰਦ ਆਪ ਬਣਾਉਣੀ ਹੈ ਤਾਂ ਕੀ ਉਹ ਬਣਾ ਸਕਦੇ ਪਰਮਿਸ਼ਨ ਕੇ ਲੈਣੀ ਪਈ ਕੇ ਵੀ ਕੇ ਤੇ ਇਹਦੇ ਮਾਰੇ ਦੇਖੋ ਜੀ ਜੇਕਰ ਉਹਨਾਂ ਕੋਲੇ ਆਪਦੀ ਲੀਗਲ ਪ੍ਰਾਪਰਟੀ ਉਹਨਾਂ ਕੋਲੇ ਆਪਦੀ ਆ ਖੁਦ ਦੀ ਆ ਤੇ ਫਿਰ ਉਹ ਆਪਦੀ ਪ੍ਰਾਪਰਟੀ ਦੇ ਵਿੱਚ ਆਪਦੀ ਕੰਦ ਬਣਾ ਸਕਦੇ ਆ ਸਮਝੋ ਜੇ ਕੋਈ ਇਤਰਾਜ਼ ਨਹੀਂ ਹੈ ਕਿ ਕੇ ਵੀ ਕੇ ਦੇ ਹਦੂਦ ਦੇ ਵਿੱਚ ਉਹ ਕੁਝ ਨਾ ਕਰਨਾ ਹੂੰ ਹੂੰ ਤੇ ਲਾਈਵ ਕਰ ਸਕਦੇ ਆ ਉਹ ਜਿਹੜੀ ਕੰਦ ਘਿੜੀ ਐ 1.5 ਕੇ ਜਿਹੜੀ ਘਿੜੀ ਐ ਉਹ ਕਹ ਰਹੇ ਨੇ 5 ਇੰਚੀ ਜਿਹੜੀ ਕੰਦ ਆ ਸਾਡੀ ਨਿਗਰੀ ਐ ਜੇ ਉਹ ਬਣਾਉਣੀ ਚਾਹਣ ਤਾਂ ਬਣਾ ਸਕਦੇ ਨੇ ਆਪਣੀ ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਕਹਿੰਦੇ ਜੀ ਉਹਨਾਂ ਦੀ ਖੁਦ ਦੀ ਪ੍ਰਾਪਰਟੀ ਆ ਆਪਣੀ ਪ੍ਰਾਪਰਟੀ ਦੇ ਵਿੱਚ ਚਾਹੇ 4 ਇੰਚੀ ਚਾਹੇ 9 ਇੰਚੀ ਚਾਹੇ 13 ਜਿਨੀ ਮਰਜ਼ੀ ਕਰਨ ਨੂੰ ਬਣਾਉਣ ਕੇ ਵੀ ਕੇ ਦੀ ਹਦੂਦ ਵਿੱਚ ਦਖਲਦਾ ਜਿਨੀਓ ਕਰ ਸਕਦੇ